ਦੇਖੋ, ਜਿਹੜਾ ਸਾਡਾ ਕਿਡਨੀ ਦਾ ਕੰਮ ਹੈ ਨਾ, ਉਹ ਕੰਮ ਹੈ ਵੇਸਟ ਨੂੰ ਬਾਹਰ ਕੱਢਣਾ। ਅਸੀਂ ਜੋ ਚੀਜ਼ ਖਾਂਦੇ ਆ, ਜਿਹੜੀ ਵੀ ਚੀਜ਼ ਖਾਂਦੇ ਆ, ਉਹ ਵੇਸਟ ਬਣਾਉਂਦੀ ਹੈ। ਇੱਕ ਵੇਸਟ ਹੈ ਜਿਹੜਾ ਅਸੀਂ ਲੈਟਰਿਨ ਦੇ ਰਾਹੀਂ ਬਾਹਰ ਕੱਢ ਦਿੰਦੇ ਆ, ਇੱਕ ਹੈ ਜਿਹੜਾ ਯੂਰਿਨ ਦੇ ਰਾਹੀਂ ਬਾਹਰ ਕੱਢਦੇ ਆ, ਇੱਕ ਹੈ ਜਿਹੜਾ ਪਸੀਨੇ ਦੇ ਰਾਹੀਂ ਬਾਹਰ ਕੱਢਦੇ ਆ। ਕਿਡਨੀ ਦਾ ਕੰਮ ਹੈ ਯੂਰਿਨ ਨੂੰ ਬਣਾਉਣਾ, ਉਸ ਵੇਸਟ ਨੂੰ ਬਾਹਰ ਕੱਢਣਾ ਜਿਹੜਾ ਸਾਡੇ ਬਲੱਡ 'ਚ ਹੈ। ਜੋ ਗਲਤ ਖਾਣ ਪਾਨ ਕਰਕੇ ਐਸਿਡ ਬਲੱਡ 'ਚ ਆ ਜਾਂਦਾ ਹੈ, ਜੋ ਚੀਜ਼ਾਂ ਵੇਸਟ ਬਲੱਡ 'ਚ ਆ ਜਾਂਦੀ ਹੈ, ਉਹਨਾਂ ਨੂੰ ਐਕਸਟਰਾ ਚੀਜ਼ਾਂ ਨੂੰ ਬਾਹਰ ਕੱਢਣਾ। ਦਵਾਈ ਗਲਤ ਖਾ ਲਓ, ਉਹਨੂੰ ਵੀ ਕਲੀਅਰ ਕਰਨ ਦਾ ਕੰਮ ਲੀਵਰ ਦਾ, ਕਿਡਨੀ ਦਾ ਹੈ। ਕਿਡਨੀ ਪਿਸ਼ਾਬ ਦੀ ਫਾਰਮ ਵਿੱਚ ਬਣਾ ਕੇ ਬਾਹਰ ਕਰ ਦਿੰਦਾ। ਜਿਹੜੀ ਪੱਥਰੀ ਦੀ ਤੁਸੀਂ ਡਿਸਕਸ਼ਨ ਕੀਤੀ ਹੈ ਤੇ ਬਹੁਤ ਛੋਟੀ ਗੱਲ ਹੈ ਪੱਥਰੀ। ਵੀ ਇਹ ਵੀਡੀਓ ਉਹਨਾਂ ਨਾਲ ਸ਼ੇਅਰ ਕਰ ਲਓ ਜਿਨ੍ਹਾਂ ਨੂੰ ਪੱਥਰੀ ਦੀ ਦਿੱਕਤ ਹੈ। ਰਾਮਬਾਣ ਨੁਸਖਾ ਹੈ, ਬਹੁਤ ਕਾਰਗਰ ਨੁਸਖਾ ਹੈ। ਪੁੱਟੇ ਜਿਹੜੇ ਵਾਲ ਹੁੰਦੇ ਆ ਹੁੰਦੇ, ਉਹ ਪਾਣੀ ਚ ਉਬਾਲ ਕੇ ਪੀਣਾ ਸ਼ੁਰੂ ਕਰ ਦਿਓ, ਪੱਥਰੀ ਦੀ ਸ਼ਿਕਾਇਤ ਨਹੀਂ ਹੋਏਗੀ। ਕੁਲਥ ਦੀ ਦਾਲ ਪਾਣੀ ਚ ਉਬਾਲ ਕੇ ਪੀਣਾ ਸ਼ੁਰੂ ਕਰ ਦਿਓ, ਪੱਥਰੀ ਦੀ ਪ੍ਰੋਬਲਮ ਨਹੀਂ ਹੋਏਗੀ। ਮੇਰਾ ਮੁੱਦਾ ਹੈ ਕਿਡਨੀ ਦਾ, ਕਿਡਨੀਆਂ ਫੇਲ ਹੋ ਜਾਂਦੀਆਂ, ਕਿਡਨੀ ਖਰਾਬ ਹੋ ਰਹੀ ਹੈ, ਟੈਸਟ ਕਰਾਓ, ਕ੍ਰੈਟਿਨਿਨ ਵਧਿਆ ਆਉਂਦਾ ਹੈ, ਯੂਰਿਕ ਐਸਿਡ ਵਧਿਆ ਆਉਂਦਾ ਹੈ, ਬਲੱਡ ਯੂਰੀਆ ਨਾਈਟ੍ਰੋਜਨ ਵਧੀ ਆਉਂਦੀ ਹੈ, ਪੋਟਾਸ਼ੀਅਮ ਖਰਾਬ ਹੋ ਗਿਆ ਤੁਹਾਡਾ, ਤੁਹਾਨੂੰ ਕਿਡਨੀ ਨੂੰ ਇੱਕਦਮ ਕਹਿ ਦਿੰਦੇ ਆ ਵੀ ਤੁਹਾਨੂੰ A K I ਹੋ ਗਿਆ, ਐਕਿਊਟ ਕਿਡਨੀ ਇੰਜਰੀ ਹੋ ਗਈ, ਕ੍ਰੋਨਿਕ ਕਿਡਨੀ ਫੇਲਿਅਰ ਹੋ ਗਿਆ, ਕ੍ਰੋਨਿਕ ਕਿਡਨੀ ਡਿਜ਼ੀਜ਼ ਹੋ ਗਈ, C K D ਕਹਿ ਦਿੰਦੇ ਆ, A K D ਕਹਿ ਦਿੰਦੇ ਆ, ਐਕਿਊਟ ਕਿਡਨੀ ਡਿਜ਼ੀਜ਼ ਹੋ ਗਈ।
ਓਕੇ। ਹੂੰ ਹੂੰ
ਕਿਡਨੀ ਦੇ ਅੰਦਰ ਗੱਠਾਂ ਬਹੁਤ ਆ ਗਈਆਂ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਸਿਸਟ ਬਣਨ ਲੱਗ ਗਈ ਕਿਡਨੀ 'ਚ, ਕਿਡਨੀ ਦੇ ਅੰਦਰ ਗੱਠ ਬਣ ਗਈ, ਉਹ ਗੱਠ ਬਾਅਦ ਵਿੱਚ ਪਤਾ ਲੱਗਦਾ ਕਿ ਇਹ ਕੈਂਸਰ ਦੀ ਗੱਠ ਹੈ।
ਹਾਂਜੀ।
ਉਹ ਇੱਕ ਬਹੁਤ ਵੱਡਾ ਮੁੱਦਾ ਹੋ ਗਿਆ ਹੈ। ਅਗਰ ਕਿਡਨੀ ਤੁਹਾਡੀ ਖਰਾਬ ਹੋ ਜਾਂਦੀ ਹੈ ਤੇ ਸਾਰਾ ਸਰੀਰ ਦੇ ਔਰਗਨ ਖਤਮ ਹੋ ਜਾਣਗੇ, ਕਿਉਂਕਿ ਅਗਰ ਸਰੀਰ ਵਿੱਚ ਜ਼ਹਿਰ ਹੀ ਘੁੰਮਣ ਲੱਗ ਜਾਏਗਾ, ਜਿਹੜਾ ਵੇਸਟ ਹੈ ਉਹ ਜ਼ਹਿਰ ਹੈ ਨਾ, ਉਹ ਜ਼ਹਿਰ ਘੁੰਮਣ ਲੱਗ ਜਾਏਗਾ ਤੇ ਉਹ ਸਾਰੇ ਔਰਗਨ ਨੂੰ ਖਤਮ ਕਰ ਦੇਗਾ, ਲੀਵਰ ਨੂੰ ਖਤਮ ਕਰ ਦੇਗਾ, ਤੁਹਾਡੇ ਤੁਹਾਡੇ ਹਾਰਟ ਨੂੰ ਖਤਮ ਕਰ ਦੇਗਾ, ਬ੍ਰੇਨ ਨੂੰ ਖਤਮ ਕਰ ਦੇਗਾ, ਫੇਫੜਿਆਂ ਨੂੰ ਖਤਮ ਕਰ ਦੇਗਾ।
ਹੂੰ ਹੂੰ
ਪਾਣੀ ਸਰੀਰ ਦੇ ਅੰਦਰ ਰੁਕਣ ਲੱਗ ਜਾਏਗਾ। ਜਦੋਂ ਪਾਣੀ ਰੁਕਣ ਲੱਗ ਗਿਆ, ਢਿੱਡ ਫੁੱਲ ਜਾਏਗਾ, ਪਾਣੀ ਭਰ ਜਾਏਗਾ, ਫੇਫੜਿਆਂ 'ਚ ਪਾਣੀ ਆ ਜਾਏਗਾ, ਸਾਹ ਨਹੀਂ ਆਏਗਾ, ਮਰੀਜ਼ ਰਾਤ ਰਾਤ ਬਹਿ ਕੇ ਕੱਟਣ ਲੱਗ ਜਾਂਦਾ। ਫਿਰ ਡਾਕਟਰ ਕਹਿ ਦਿੰਦੇ ਵੀ ਇਹਨੂੰ ਡਾਇਲਿਸਿਸ ਦੀ ਲੋੜ ਹੈ।
ਹੂੰ
ਆਯੁਰਵੇਦ ਵਿੱਚ ਐਸੀ ਚੀਜ਼ਾਂ ਹੈ ਜਿਹੜੀ ਤੁਹਾਨੂੰ ਕਿਡਨੀ 'ਚ ਹੋਣ ਵਾਲੀ ਸੱਟ, ਜਿਹੜੀ ਚੋਟ ਹੈ, ਉਹਦੇ ਤੋਂ ਬਚਾ ਸਕਦੀ ਹੈ। ਤੇ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਇੰਨਾ ਮਾਣ ਸਤਿਕਾਰ ਦੇਣ ਵਾਸਤੇ। ਦੇਖੋ, ਸੌ ਵਿੱਚੋਂ ਨਿੰਨਿਆਨਵੇਂ ਪਰਸੈਂਟ ਕੇਸਿਸ ਐਸੇ ਹੁੰਦੇ ਆ ਜਿਹੜੇ ਕ੍ਰੋਨਿਕ ਕਿਡਨੀ ਫੇਲੀਅਰ ਦੇ ਹੁੰਦੇ ਆ।
ਹੂੰ
ਕ੍ਰੋਨਿਕ ਕਿਡਨੀ ਫੇਲੀਅਰ ਦਾ ਮਤਲਬ ਹੈ ਹੌਲੀ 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 ਕਿਡਨੀ ਖਰਾਬ ਹੁੰਦੀ ਹੈ। ਦੋ ਮੇਨ ਕਾਰਨ ਹੈ, ਕਾਰਨ ਬਹੁਤ ਹੈ ਕਿਡਨੀ ਖਰਾਬ ਹੋਣ ਦੇ, ਦੋ ਮੇਨ ਕਾਰਨ ਹੈ। ਇੱਕ ਕਾਰਨ ਹੈ ਸ਼ੂਗਰ।
ਠੀਕ ਹੈ।
ਜਿਸ ਬੰਦੇ ਨੂੰ ਦਸ ਪੰਦਰਾਂ ਸਾਲ ਤੋਂ ਸ਼ੂਗਰ ਹੈ, ਉਹ ਆਪਣਾ ਧਿਆਨ ਨਹੀਂ ਰੱਖ ਰਿਹਾ, ਸ਼ੂਗਰ ਖਰਾਬ ਚੱਲ ਰਹੀ ਹੈ, ਉਹਦੇ ਕਰਕੇ ਕਿਡਨੀ ਫੇਲ ਹੋ ਜਾਂਦੀ ਹੈ। ਦੂਜਾ ਵੱਡਾ ਕਾਰਨ ਹੈ ਬੀਪੀ, ਬਲੱਡ ਪ੍ਰੈਸ਼ਰ।
ਠੀਕ ਹੈ।
ਇਹ ਪੁੰਨੀ ਹੈ ਆਪਣੀ, ਇਹਦੇ ਚੋਂ ਗਰਮ ਚਾਹ ਆਣੀ ਹੈ, ਇਹਦੇ ਚੋਂ ਬਹੁਤ ਗਰਮ ਚਾਹ ਤੇ ਪ੍ਰੈਸ਼ਰ ਨਾਲ ਉੱਤੋਂ ਪਾਣ ਲੱਗ ਜਾਈਏ, ਇਹਦੇ ਚੋਂ ਮੋਰਾ ਕੱਢ ਦੇਗੀ ਚਾਹ। ਇਹ ਤੇ ਲੋਹੇ ਦੀ ਹੈ, ਪਲਾਸਟਿਕ ਦੀ ਹੋਵੇ ਜੇ, ਉਹਦੇ ਚੋਂ ਮੋਰਾ ਹੀ ਨਿਕਲ ਜਾਂਦੇ ਆ।
ਹੂੰ ਬਿਲਕੁਲ।
ਆਮ ਘਰਾਂ 'ਚ ਅਸੀਂ ਦੇਖਦੇ ਹਾਂ। ਐਵੇਂ ਹੀ ਜਦੋਂ ਖੂਨ ਦਾ ਦਬਾਅ ਜ਼ਿਆਦਾ ਹੁੰਦਾ ਹੈ, ਬਲੱਡ ਪ੍ਰੈਸ਼ਰ ਜ਼ਿਆਦਾ ਹੁੰਦਾ ਹੈ, ਸ਼ੂਗਰ ਜ਼ਿਆਦਾ ਹੁੰਦੀ ਹੈ, ਛੰਨੀ 'ਚ ਜਿਵੇਂ ਛੇਦ ਹੋ ਜਾਂਦੇ ਐਵੇਂ ਕਿਡਨੀ 'ਚੋਂ ਪ੍ਰੋਟੀਨ ਤੇ ਉਹ ਬਾਹਰ ਆਣੀ ਸ਼ੁਰੂ ਹੋ ਜਾਂਦੀ ਹੈ। ਇਹ ਗ੍ਰੈਜੂਅਲ ਹੁੰਦੀ ਹੈ, ਇੱਕ ਸਟੈਪ ਬਾਈ ਇੱਕ ਸਟੈਪ ਹੁੰਦਾ ਹੈ। ਸਭ ਤੋਂ ਪਹਿਲੇ ਕ੍ਰੈਟਿਨਿਨ ਅਗਰ ਪੁਆਇੰਟ ਨੌਂ ਹੈ, ਰੇਂਜ ਹੈਗੀ ਸਾਡੀ ਇੱਕ ਪੁਆਇੰਟ ਦੋ ਤੋਂ ਥੱਲੇ ਹੋਣਾ ਚਾਹੀਦਾ, ਇੱਕ ਪੁਆਇੰਟ ਪੰਜ ਤੋਂ ਥੱਲੇ ਹੋਣਾ ਚਾਹੀਦਾ। ਉਹ ਪਹਿਲੇ ਆਏਗਾ ਇੱਕ ਪੁਆਇੰਟ ਅੱਠ, ਫਿਰ ਦੋ, ਫਿਰ ਢਾਈ, ਫਿਰ ਤਿੰਨ, ਫਿਰ ਚਾਰ, ਛੇ, ਅੱਠ, ਫਿਰ ਡਾਕਟਰ ਕਹਿ ਦਿੰਦਾ ਹੁਣ ਡਾਇਲਿਸਿਸ ਸ਼ੁਰੂ ਹੈ। ਕਿਡਨੀ ਫੇਲੀਅਰ ਸੀਕੇਡੀ ਚਲਾ ਜਾਂਦਾ ਹੈ, ਗ੍ਰੇਡ ਇੱਕ, ਗ੍ਰੇਡ ਦੋ, ਗ੍ਰੇਡ ਤਿੰਨ, ਗ੍ਰੇਡ ਚਾਰ, ਗ੍ਰੇਡ ਪੰਜ। ਫਿਰ ਡਾਕਟਰ ਕਹਿੰਦਾ ਕਿ ਇਹਦੀ ਹੁਣ ਟ੍ਰਾਂਸਪਲਾਂਟ ਦੀ ਲੋੜ ਹੈ। ਜਿਵੇਂ ਹੀ ਤੁਹਾਨੂੰ ਪਤਾ ਲੱਗਿਆ ਤੁਹਾਡਾ ਕ੍ਰੈਟਿਨਿਨ ਦੋ ਆ ਗਿਆ, ਇਮੀਡੀਏਟਲੀ ਆਯੁਰਵੇਦ ਨਾਲ ਜੁੜੋ, ਤੁਹਾਡਾ ਕਿਡਨੀ ਬਚ ਜੇਗੀ।
ਓਕੇ, ਬਚ ਜਾਏਗੀ। ਕੀ ਬਾਤ ਹੈ।
ਉਹਦੇ ਚ ਆਯੁਰਵੇਦ ਦਾ ਬੜਾ ਅੱਛਾ ਰਿਜ਼ਲਟ ਹੈ। ਤਿੰਨ ਆ ਗਿਆ, ਹੌਲੀ ਹੌਲੀ ਡਾਊਨ ਆ ਜਾਏਗਾ। ਜਿਹੜੇ ਲੋਕੀ ਡਾਇਲਿਸਿਸ ਕਰਾ ਰਹੇ ਹੈ, ਸਾਡੇ ਕੋਲ ਬਹੁਤ ਐਸੇ ਪੇਸ਼ੈਂਟਸ ਹੁੰਦੇ ਆ, ਤਿੰਨ ਵਾਰੀ ਡਾਇਲਿਸਿਸ ਕਰਾ ਰਹੇ ਆ, ਹੌਲੀ ਹੌਲੀ ਦੋ ਵਾਰੀ ਤੇ ਆ ਜਾਂਦੇ ਆ, ਇੱਕ ਵਾਰੀ ਤੇ ਆ ਜਾਂਦੇ ਆ।
ਹੂੰ
ਖਾਣ ਪਾਨ ਦਾ ਬਹੁਤ ਪਰਹੇਜ਼ ਕਰਨਾ ਪੈਂਦਾ ਹੈ, ਚੀਜ਼ਾਂ ਨੂੰ ਬਹੁਤ ਸੈੱਟ ਕਰਨਾ ਪੈਂਦਾ ਹੈ, ਪਰ ਅਸੀਂ ਕਿਡਨੀ ਨੂੰ ਬਚਾ ਸਕਨੇ ਹਾਂ। ਆਯੁਰਵੇਦ ਵਿੱਚ ਐਸੀ ਜੜੀ ਬੂਟੀਆਂ ਹੈ ਜਿਹੜੇ ਤੁਹਾਡਾ ਵੱਧ ਰਿਹਾ ਕ੍ਰੈਟਿਨਿਨ ਉਹਨੂੰ ਕੰਟਰੋਲ ਕਰ ਸਕਦੀ ਹੈ ਤੇ ਉਹਨੂੰ ਰਿਵਰਸ ਕਰ ਦਿੰਦੀ ਹੈ। ਕਿਡਨੀ ਬਚਾਉਣ ਦਾ ਜਿਹੜਾ ਫਾਰਮੂਲਾ ਹੈ ਤੁਹਾਡੇ ਘਰੇ ਹੀ ਹੈ।
ਹੂੰ
ਤੁਸੀਂ ਅਗਰ ਇਹਦੀ ਰੋਜ਼ ਵਰਤੋਂ ਕਰਨ ਲੱਗ ਜਾਓ, ਦੇਖੋ ਮੇਨ ਜਿਹੜੀ ਚੀਜ਼ਾਂ ਹੈ ਸਾਡੀ ਬੋਡੀ 'ਚ, ਲੀਵਰ ਹੈ, ਬ੍ਰੇਨ ਹੈ, ਕਿਡਨੀ ਹੈ।
ਹੂੰ ਹੂੰ ਹੂੰ
ਠੀਕ ਹੈ ਜੀ।
ਠੀਕ ਹੈ,
ਕਿਡਨੀ ਬਚਾਉਣ ਵਾਸਤੇ ਤੁਸੀਂ ਚਾਰ ਚੀਜ਼ਾਂ ਦੀ ਪ੍ਰਯੋਗ ਕਰਨੀ ਹੈ।
ਠੀਕ ਹੈ।
ਮੈਂ ਇਹ ਪੰਜ ਚੀਜ਼ਾਂ ਦੇ ਨਾਲ ਬਣਾਇਆ, ਇੱਕ ਚੀਜ਼ ਮੈਂ ਰੱਖੀ ਨਹੀਂ ਹੋਈ, ਮੈਂ ਦੱਸ ਦਿੰਦਾ, ਉਹ ਕਾਸਣੀ ਕਹਿੰਦੇ ਆ ਉਹਨੂੰ, ਕਾਸਣੀ ਨਹੀਂ ਹੈ ਇਹਦੇ 'ਚ।
ਠੀਕ ਹੈ,
ਬਾਕੀ ਪੁਨਰਨਵਾ ਪਹਿਲੀ ਚੀਜ਼, ਇੱਕ ਚਮਚ ਪੁਨਰਨਵਾ ਲੈ ਲਓ।
ਠੀਕ ਹੈ।
ਜਿਹੜੀ ਪਿੱਪਲ ਦੀ ਸੱਕ ਹੁੰਦੀ ਹੈ, ਜਿਹਨੂੰ ਛਾਲ ਕਹਿ ਦਿੰਦੇ ਆ, ਪਿੱਪਲ ਦੀ ਪਿੱਪਲ ਦੀ ਸੱਕ ਲੈ ਲਓ ਥੋੜੀ ਜੀ।
ਜੀ ਜੀ ਜੀ। ਹੂੰ ਠੀਕ ਹੈ,
ਭਖਰਾ, ਭਖਰ ਕਹਿ ਦਿੰਦੇ ਆ ਜਿਹਨੂੰ, ਗੋਖਰੂ, ਹਿੰਦੀ 'ਚ ਗੋਖਰੂ ਕਹਿੰਦੇ ਆ, ਪੰਜਾਬੀ 'ਚ ਆਪਣੇ ਭਖਰਾ ਕਹਿ ਦਿੰਦੇ ਆ, ਉਹ ਇੱਕ ਚਮਚ ਲੈ ਲਓ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਤੇ ਨਿੰਮ ਦੀ ਸੱਕ ਛਾਲ ਲੈਣੀ ਹੈ, ਨਿੰਮ ਦੇ ਪੱਤੇ ਵੀ ਲੈ ਸਕਦੇ ਹੋ, ਤਣਾ ਵੀ ਲੈ ਸਕਦੇ ਹੋ, ਜੇ ਸੱਕ ਹੈ ਤੇ ਬਹੁਤ ਵਧੀਆ ਹੈ, ਉਹ ਲੈ ਲਓ।
ਠੀਕ ਹੈ।
ਸਭ ਨੂੰ ਇੱਕ ਇੱਕ ਚਮਚ ਲੈ ਕੇ ਅੱਠ ਸੌ ਐਮ ਐਲ ਪਾਣੀ 'ਚ ਭਿਗੋ ਦਿਓ। ਇਹਨੂੰ ਰਾਤ ਭਰ ਭਿੱਜਿਆ ਰਹਿਣ ਦਿਓ, ਸਵੇਰੇ ਇਹਨੂੰ ਉਬਾਲ ਲਓ। ਦੋ ਸੌ ਐਮ ਐਲ ਜਦੋਂ ਰਹਿ ਜੇ, ਇਹਨੂੰ ਦਿਨ 'ਚ ਇੱਕ ਵਾਰੀ ਪੀਣ ਲੱਗ ਜਾਓ, ਤੁਹਾਨੂੰ ਕਿਡਨੀ ਦੀ ਕੋਈ ਵੀ ਦਿੱਕਤ ਨਹੀਂ ਹੋਏਗੀ। ਜਿਵੇਂ ਇਹ ਵੀਡੀਓ ਉਹਦੇ ਨਾਲ ਜਰੂਰ ਸ਼ੇਅਰ ਕਰ ਲਿਆ ਜੇ ਜਿਨ੍ਹਾਂ ਨੂੰ ਕਿਡਨੀ ਦੀ ਪ੍ਰੋਬਲਮ ਹੈ, ਪ੍ਰੋਸਟੇਟ ਦੀ ਪ੍ਰੋਬਲਮ ਹੈ, ਗਦੂਦ ਕਹਿੰਦੇ ਆ ਜਿਹਨੂੰ, ਪਿਸ਼ਾਬ ਰੁਕ ਰੁਕ ਕੇ ਆਉਂਦਾ ਹੈ, ਪਿਸ਼ਾਬ ਵਿੱਚ ਝੱਗ ਬਣਦੀ ਹੈ, ਕੱਲਾ ਇਹ ਫਾਰਮੂਲਾ ਵਰਤੋਂ ਕਰਨ ਲੱਗ ਜਾਓ, ਬਿਲਕੁਲ ਠੀਕ ਹੋ ਜਾਓਗੇ।
ਹੂੰ ਹੂੰ ਹੂੰ
ਤੁਸੀਂ ਵਰਤੋਂ ਕਰਨੀ ਹੈ ਨਿੰਮ ਦੀ ਛਾਲ, ਪਿੱਪਲ ਦੀ ਛਾਲ ਸੱਤ ਕਹਿੰਦੇ ਆ ਜਿਹਨੂੰ, ਗੋਖਰੂ ਭਾਖਰਾ ਤੇ ਨਾਲੇ ਪੁਨਰਨਵਾ, ਸਾਰਿਆਂ ਦੀ ਇੱਕ ਇੱਕ ਚਮਚ ਲੈ ਲਓ, ਅੱਠ ਸੌ ਐਮ ਐਲ ਪਾਣੀ 'ਚ ਭਿਗੋ ਕੇ ਰੱਖ ਦਿਓ, ਰਾਤ ਨੂੰ ਭਿੱਜਿਆ ਰਹਿਣ ਦਿਓ, ਸਵੇਰੇ ਪਾਣੀ ਉਬਾਲ ਲਓ ਚੰਗੀ ਤਰ੍ਹਾਂ। ਜਦੋਂ ਪਾਣੀ ਚੌਥਾ ਹਿੱਸਾ ਰਹਿ ਜੇ, ਦੋ ਸੌ ਐਮ ਐਲ ਰਹਿ ਜੇ, ਇਹਨੂੰ ਛਾਨ ਕੇ ਪੀ ਲਓ। ਦਿਨ 'ਚ ਇੱਕ ਵਾਰੀ ਪੀਣਾ ਹੈ, ਤਿੰਨ ਮਹੀਨੇ ਪੀਓ, ਕ੍ਰੈਟਿਨਿਨ ਦਾ ਟੈਸਟ ਕਰਾ ਲਓ, ਯੂਰੀਆ ਦਾ ਟੈਸਟ ਕਰਾ ਲਓ, ਯੂਰਿਕ ਐਸਿਡ ਦਾ ਟੈਸਟ ਕਰਾ ਲਓ, ਸਭ ਥੱਲੇ ਆ ਜਾਂਦੇ ਆ, ਪਿਸ਼ਾਬ ਖੁੱਲ ਕੇ ਆਉਂਦਾ ਹੈ।
ਕਿਆ ਬਾਤ ਹੈ।
ਗਦੂਦ ਦੀ ਜਿਹੜੀ ਪ੍ਰੋਬਲਮ ਹੈ ਪ੍ਰੋਸਟੇਟ ਦੀ, ਉਹਦੇ 'ਚ ਵੀ ਬਹੁਤ ਵਧੀਆ ਰਾਹਤ ਮਿਲਦੀ ਹੈ, ਆਰਾਮ ਆ ਜਾਂਦਾ ਹੈ ਬਹੁਤਾਂ ਦਾ, ਤੇ ਜਿਹੜਾ ਪੋਸਟ ਵੋਇਡਲ ਵੋਲਿਊਮ ਹੈ ਉਹ ਵੀ ਘਟ ਜਾਂਦਾ ਹੈ। ਪਿਸ਼ਾਬ ਕਰਨ ਤੋਂ ਬਾਅਦ ਪਿਸ਼ਾਬ ਜਿਹੜਾ ਅੰਦਰ ਰਹਿੰਦਾ ਹੈ, ਉਹਨੂੰ ਪੋਸਟ ਵੋਇਡਲ ਵੋਲਿਊਮ ਕਹਿੰਦੇ ਆ, ਉਹ ਵੀ ਜਿਹੜਾ ਰੁਕ ਰਿਹਾ ਉਹ ਵੀ ਘਟ ਜਾਂਦਾ ਹੈ। ਚਾਰ ਚੀਜ਼ਾਂ ਐਸੀਆਂ ਹੈ ਜਿਹੜੀ ਬਹੁਤ ਚਰਚਾ ਦੇ ਵਿਸ਼ੇ 'ਚ ਹੈ ਜੀ। ਸਭ ਤੋਂ ਪਹਿਲੇ ਤੇ ਇਹ ਹੀ ਹੈ ਜਿਹੜਾ ਇਹ ਸਾਰੀ ਚੀਜ਼ਾਂ ਨੂੰ ਮਿਲਾ ਕੇ ਅਸੀਂ ਇਹ ਅਰਕ ਕੱਢਿਆ ਹੋਇਆ, ਸੱਤ ਕੱਢਿਆ ਹੋਇਆ। ਇਹ ਰੀਨੋ ਕੇਅਰ ਹੈ, ਅਰਕ ਰੀਨੋ।
ਠੀਕ ਹੈ।
ਇਹਦੇ ਚ ਇਹ ਸਾਰੀ ਚੀਜ਼ਾਂ ਦਾ ਅਸੀਂ ਸੱਤ ਕੱਢ ਕੇ ਬਣਾਤਾ ਹੈ। ਇਹ ਸਿਰਫ ਪੰਦਰਾਂ ਐਮ ਐਲ ਰੋਜ਼ ਇੱਕ ਵਾਰੀ ਲੈਣ ਲੱਗ ਜਾਓ, ਮਤਲਬ ਸਾਢੇ ਚਾਰ ਸੌ ਐਮ ਐਲ ਦੀ ਹੈ, ਮਹੀਨੇ ਦੀ ਡੋਜ਼ ਹੈ। ਇਹ ਇੱਕ ਵਾਰੀ ਲੈਣ ਲੱਗ ਜਾਓ, ਤੁਹਾਨੂੰ ਕਿਡਨੀ ਦੀ ਪ੍ਰੋਬਲਮ ਨਹੀਂ ਆਉਂਦੀ, ਕ੍ਰੈਟਿਨਿਨ ਵਗੈਰਾ ਸੈਟਲ ਹੁੰਦਾ। ਦੂਜਾ ਜਿਹੜਾ ਇੰਪੋਰਟੈਂਟ ਔਰਗਨ ਹੈ ਆਪਣਾ, ਉਹ ਹੈਗਾ ਲੀਵਰ। ਲੀਵਰ ਵਾਸਤੇ ਵੀ ਅਸੀਂ ਸੇਮ ਉਹੀ ਕੰਮ ਕੀਤਾ ਹੈ ਕਿ ਸਾਰੀ ਇੰਪੋਰਟੈਂਟ ਜੜੀ ਬੂਟੀਆਂ ਜਿਹੜੀ ਲੀਵਰ ਦੀਆਂ ਉਹ। ਤੀਜੀ ਜਿਹੜੀ ਬਹੁਤ ਪੰਜਾਬ ਪਸੰਦ ਕਰ ਰਿਹਾ, ਉਹ ਸਟ੍ਰੈਸ ਵਾਸਤੇ ਹੈ, ਬ੍ਰੇਨੀਅਕ ਕੇਅਰ।
ਠੀਕ ਹੈ।
ਇਹ ਵੀ ਸੇਮ ਉਦਾਂ ਹੀ ਹੈ ਕਿ ਇਹਦਾ ਸੱਤ ਕੱਢਿਆ ਅਸੀਂ ਜੜੀ ਬੂਟੀਆਂ ਦਾ, ਬ੍ਰਹਮੀ ਦਾ, ਸ਼ੰਖ ਪੁਸ਼ਪੀ ਦਾ, ਉਹ ਵਰਤੋ। ਜਿਹੜੀ ਤੁਸੀਂ ਗੱਲ ਕੀਤੀ ਹੈ ਚਵਨਪ੍ਰਾਸ਼ ਦੀ, ਇਹ ਤੇ ਮਾਨ ਸਤਕਾਰ ਇੰਨਾ ਮਿਲ ਰਿਹਾ ਪੰਜਾਬ ਦਾ, ਆਰਡਰ ਦਸ ਦਸ ਦਿਨ, ਪੰਦਰਾਂ ਪੰਦਰਾਂ ਦਿਨ ਲੇਟ ਹੋ ਰਹੇ ਹੈ। ਇਸ ਗੱਲ ਦੀ ਅਸੀਂ ਮਾਫੀ ਵੀ ਮੰਗਨੇ ਆ ਵੀ ਜਿਨ੍ਹਾਂ ਨੇ ਆਰਡਰ ਕੀਤਾ ਹੈ ਤੇ ਉਹਨਾਂ ਕੋਲ ਆਰਡਰ ਨਹੀਂ ਆ ਰਿਹਾ, ਹੱਥ ਬੰਨ ਕੇ ਉਹਨਾਂ ਨਾਲ ਮਾਫੀ ਹੈ ਸਾਡੀ। ਤੁਹਾਡਾ ਜ਼ਰੂਰ ਚਵਨਪ੍ਰਾਸ਼ ਪਹੁੰਚੇਗਾ। ਇਹ ਅਸ਼ਵਿਨੋ ਪ੍ਰਾਸ਼ ਤੁਹਾਡੇ ਵਾਸਤੇ ਹੀ ਬਣਾਇਆ ਹੈ ਅਸੀਂ, ਤੇ ਅਸੀਂ ਤੁਹਾਡੇ ਤੋਂ ਕੋਲ ਇਹਦੇ ਨੂੰ ਪਹੁੰਚਦਾ ਕਰਾਂਗੇ, ਕਿਉਂਕਿ ਮਾਨ ਸਤਕਾਰ ਇੰਨਾ ਦਿੱਤਾ ਹੈ, ਫੋਨ ਵੱਜੀ ਜਾ ਰਹੇ ਆ ਬਹੁਤ ਤੇ ਅਸੀਂ ਫੋਨ ਵੀ ਨਹੀਂ ਚੁੱਕ ਪਾ ਰਹੇ, ਪਰ ਇਹ ਤੁਹਾਡੇ ਕੋਲ ਪਹੁੰਚੇਗਾ ਜ਼ਰੂਰ ਤੁਸੀਂ ਅਗਰ ਆਰਡਰ ਕੀਤਾ ਹੋਇਆ ਹੈ। ਦੇਖੋ, ਮੇਰਾ ਨੰਬਰ ਥੱਲੇ ਚੱਲ ਰਿਹਾ ਹੈ, ਇਸ ਨੰਬਰ ਤੇ ਫੋਨ ਕਰੋ, ਫੋਨ ਕਰਕੇ ਅਪਾਇੰਟਮੈਂਟ ਲੈ ਲਓ। ਦੋ ਤਿੰਨ ਨੰਬਰ ਹੈਗੇ ਜਿਹੜੇ ਚੱਲ ਰਹੇ ਹੈ।
ਠੀਕ ਹੈ। ਠੀਕ ਹੈ।
ਇਸ ਨੰਬਰ ਤੇ ਫੋਨ ਕਰਕੇ ਅਪਾਇੰਟਮੈਂਟ ਲੈ ਕੇ ਮੈਨੂੰ ਮਿਲਣ ਆਓ ਤੇ ਤੁਸੀਂ ਇਮੀਡੀਏਟਲੀ ਮਿਲ ਸਕਦੇ ਹੋ, ਆਪਣਾ ਡਿਸਕਸ਼ਨ ਕਰ ਸਕਦੇ ਹੋ, ਫੋਨ ਤੇ ਵੀ ਕੰਸਲਟੇਸ਼ਨ ਲੈ ਸਕਦੇ ਹੋ। ਬੈਟਰ ਹੈ ਤੁਸੀਂ ਫੋਨ ਕਰਕੇ ਆਪਣੀ ਡਿਸਕਸ਼ਨ ਕਰਕੇ ਮਿਲਣ ਆਓ। ਉਹਦੇ ਨਾਲ ਕੀ ਹੁੰਦਾ ਹੈ, ਤੁਹਾਨੂੰ ਵੀ ਪਤਾ ਲੱਗ ਜਾਂਦਾ ਹੈ ਕਦੋਂ ਦਾ ਟਾਈਮ ਹੈ, ਤਾਂ ਕਿ ਤੁਹਾਡਾ ਟਾਈਮ ਵੀ ਵੇਸਟ ਨਾ ਹੋਏ ਤੇ ਸਹੀ ਚੀਜ਼ ਦਾ ਤੁਹਾਨੂੰ ਇਲਾਜ ਮਿਲੇ, ਜੜੀ ਬੂਟੀਆਂ ਦੇ ਨਾਲ ਇਲਾਜ ਮਿਲੇ। ਪਰ ਤੁਸੀਂ ਘਰੇ ਬਹਿ ਕੇ ਵੀ ਮੇਰੇ ਨਾਲ ਗੱਲ ਕਰ ਸਕਦੇ ਹੋ। ਦੂਰ ਅਗਰ ਤੁਸੀਂ ਬੈਠੇ ਹੋ, ਆਉਣ ਦੀ ਲੋੜ ਨਹੀਂ, ਪਹਿਲੇ ਗੱਲ ਕਰੋ, ਆਪਾਂ ਪ੍ਰੋਬਲਮ ਸਮਝਾਂਗੇ, ਫਿਰ ਉਹਦੀ ਦਵਾਈ ਤੁਹਾਡੇ ਵਾਸਤੇ ਤਿਆਰ ਕਰਕੇ, ਕਸਟਮਾਈਜ਼ ਦਵਾਈ ਹੈ, ਇਹ ਨਹੀਂ ਹੈ ਵੀ ਹਰ ਬੰਦੇ ਵਾਸਤੇ ਸੇਮ ਹੀ ਦਵਾਈ ਹੈ। ਜਿਹੜੀ ਚੀਜ਼ ਜਿਹਨੂੰ ਜ਼ਰੂਰਤ ਹੈ ਉਹ ਅਸੀਂ ਦਵਾਂਗੇ। ਫੋਨ ਕਰਕੇ ਮੈਨੂੰ ਮਿਲ ਸਕਦੇ ਹੋ। ਕਿਸੇ ਨੂੰ ਵੀ ਕਿਡਨੀ ਦੀ ਡਿਜ਼ੀਜ਼ ਹੈ ਨਾ, ਉਹਨੂੰ ਸਫੇਦ ਨਮਕ ਜ਼ਹਿਰ ਹੈ। ਜਿਵੇਂ ਲੀਵਰ ਵਾਸਤੇ ਅਸੀਂ ਕਹਿੰਦੇ ਆ ਨਾ ਵੀ ਦਾਰੂ ਜ਼ਹਿਰ ਹੈ, ਸਫੇਦ ਨਮਕ ਕਿਡਨੀ ਦੇ ਮਰੀਜ਼ ਵਾਸਤੇ ਜ਼ਹਿਰ ਹੈ। ਜੇ ਤੁਹਾਨੂੰ ਕਿਡਨੀ ਦੀ ਪ੍ਰੋਬਲਮ ਹੋ ਗਈ ਹੈ, ਤੁਹਾਨੂੰ ਸਰੀਰ ਨੇ ਇਸ਼ਾਰਾ ਦਿੱਤਾ ਹੈ, ਇਮੀਡੀਏਟਲੀ ਸਫੇਦ ਨਮਕ ਬੰਦ ਕਰਕੇ ਸੈਂਦਾ ਨਮਕ ਵਰਤੋਂ ਕਰਨ ਲੱਗ ਜਾਓ, ਇਸ ਫਾਰਮੂਲੇ ਦੀ ਵਰਤੋਂ ਕਰਨ ਲੱਗ ਜਾਓ ਜਾਂ ਅਰਕ ਰੀਨੋ ਮੰਗਾ ਕੇ ਇਹਦੀ ਵਰਤੋਂ ਕਰਨ ਲੱਗ ਜਾਓ, ਤੁਹਾਨੂੰ ਰਿਜ਼ਲਟ ਮਿਲਣਗੇ ਹੀ ਮਿਲਣਗੇ।